ਹੁਸ਼ਿਆਰਪੁਰ ਪੁਲਿਸ ਨੇ ਇੱਕ ਵਿਦਿਆਰਥੀ ਨੂੰ ਹਜ਼ਾਰਾਂ ਹੀ ਨਸ਼ੇ ਵਾਲੇ ਕੈਪਸੂਲਾਂ ਤੇ ਗੋਲੀਆਂ ਤੇ ਇੱਕ ਨੌਜਵਾਨ ਨੂੰ ਨਜਾਇਜ਼ ਅਸਲੇ ਤੇ ਜ਼ਿੰਦਾ ਰੋਂਦਾ ਸਮੇਤ ਕਾਬੂ ਕਰਨ 'ਚ ਸਫਲਤਾ ਹਾਸਲ ਕੀਤੀ ਹੈ। ਸਥਾਨਕ ਪੁਲਿਸ ਲਾਈਨ ਗਰਾਊਂਡ 'ਚ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਐਸਪੀ ਸਰਬਜੀਤ ਸਿੰਘ ਬਾਹੀਆ ਨੇ ਦੱਸਿਆ ਕਿ ਜ਼ਿਲ੍ਹਾ ਪੁਲਿਸ ਮੁਖੀ ਸੁਰਿੰਦਰ ਲਾਂਬਾ ਦੇ ਦਿਸ਼ਾ ਨਿਰਦੇਸ਼ਾਂ ਤੇ ਸਮਾਜ ਵਿਰੋਧੀ ਅਨਸਰਾਂ ਖਿਲਾਫ ਸ਼ੁਰੂ ਕੀਤੀ ਗਈ ਮੁਹਿੰਮ ਤਹਿਤ ਮਾਡਲ ਟਾਊਨ ਪੁਲਿਸ ਨੇ ਮੁਹੱਲਾ ਨਿਊ ਦੀਪਨਗਰ ਦੇ ਰਹਿਣ ਵਾਲੇ ਇੱਕ ਨੌਜਵਾਨ ਪੰਕਜ ਗੁਪਤਾ ਪੁੱਤਰ ਵਾਸਦੇਵ ਗੁਪਤਾ, ਜੋ ਕਿ MA ਦਾ ਵਿਦਿਆਰਥੀ ਹੈ ਤੇ ਗਲੀ 'ਚ ਐਕਟਿਵਾ ਤੇ ਨਸ਼ੇ ਵਾਲੇ ਕੈਪਸੂਲ ਅਤੇ ਗੋਲੀਆਂ ਵੇਚਣ ਲਈ ਗ੍ਰਾਹਕ ਦਾ ਇੰਤਜ਼ਾਰ ਕਰ ਰਿਹਾ ਹੈ, ਜਿਸ ਤੋਂ ਬਾਅਦ ਪੁਲਿਸ ਨੇ ਮੌਕੇ ਤੇ ਹੀ ਉਕਤ ਨੌਜਵਾਨ ਨੂੰ ਕਾਬੂ ਕਰ ਲਿਆ ਤੇ ਉਸ ਪਾਸੋਂ ਚੌਦਾਂ ਸੌ ਚਾਲੀ ਨਸ਼ੀਲੇ ਕੈਪਸੂਲ ਅਤੇ ਬਾਰਾਂ ਸੌ ਗੋਲੀਆਂ ਬਰਾਮਦ ਹੋਈਆਂ। ਉਹਨਾਂ ਦੱਸਿਆ ਕਿ ਕਾਬੂ ਕੀਤੇ ਗਏ ਕਥਿਤ ਦੋਸ਼ੀ ਦੀ ਨਿਸ਼ਾਨਦੇਹੀ ਤੇ ਪੁਲਿਸ ਨੇ ਨਸ਼ੇ ਵਾਲੇ ਹੋਰ ਪੰਜ ਹਜ਼ਾਰ ਤੋਂ ਵਧੇਰੇ ਕੈਪਸੂਲ ਬਰਾਮਦ ਕੀਤੇ ਨੇ। ਇਸੇ ਤਰ੍ਹਾਂ ਹੀ ਸੀਆਈਏ ਸਟਾਫ ਦੇ ਅਧਿਕਾਰੀ ਨਵਜੋਤ ਸਿੰਘ ਨੇ ਚੈਕਿੰਗ ਦੌਰਾਨ ਇੱਕ ਨੌਜਵਾਨ ਨੂੰ ਬੱਤੀ ਬੋਰ ਦੇ ਨਾਜਾਇਜ਼ ਪਿਸਤੌਲ ਤੇ ਸੱਤ ਜ਼ਿੰਦਾ ਰੋਂਦਾ ਸਮੇਤ ਕਾਬੂ ਕੀਤਾ ਹੈ। ਪੁਲਿਸ ਵੱਲੋਂ ਕਾਬੂ ਕੀਤੇ ਗਏ ਕਥਿਤ ਦੋਸ਼ੀ ਦੀ ਪਹਿਚਾਣ ਅਜੇ ਕੁਮਾਰ ਪੁੱਤਰ ਵਰਿੰਦਰ ਕੁਮਾਰ ਵਾਸੀ ਵਾਰਡ ਨੰਬਰ ਉੱਨੀ ਪੁਰਹੀਰਾ ਵਜੋਂ ਹੋਈ ਹੈ। ਪੁਲਿਸ ਵੱਲੋਂ ਕਾਬੂ ਕੀਤੇ ਗਏ ਦੋਵਾਂ ਕਥਿਤ ਦੋਸ਼ੀਆਂ ਖਿਲਾਫ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। HoshiarpurNews ਦੇ ਨਾਲ ChetanKashyap ਦੀ ਰਿਪੋਰਟ।
ਅੱਜ ਹੁਸ਼ਿਆਰਪੁਰ ਪੁਲਿਸ ਵੱਲੋਂ ਸੀਆਈਏ ਸਟਾਫ ਵੱਲੋਂ D S P Parvinder and inspector Balwinder Singh the team ਵੱਲੋਂ ਅ, ਬਹੁਤ ਸ਼ਲਾਘਾਯੋਗ ਕੰਮ ਕੀਤਾ, ਜਿਹਦੇ ਵਿੱਚ ਅ, ਥਾਣਾ ਮਾਡਲ ਟਾਊਨ ਦੇ ਵਿੱਚ ਦੋ ਐਫ ਆਈ ਆਰਾਂ ਦਰਜ ਕੀਤੀਆਂ ਸੀ। ਇੱਕ ਐਫ ਆਈ ਆਰ ਹੈਗੀ ਦੋ ਸੌ ਪਚਾਨਵੇਂ ਨੰਬਰ, ਜਿਹੜੀ ਕਿ ਹੈਗੀ ਆਰਮਸ ਐਕਟ ਦੇ ਵਿੱਚ, ਇੱਕ ਪਿਸਟਲ ਤੇ ਨਾਲ ਲਾਈਵ ਕਾਰਟੇਜ ਫੜੇ ਅਸੀਂ, ਉਹਦੇ ਸੰਬੰਧੀ ਐਫ ਆਈ ਆਰ ਦਰਜ ਕੀਤੀ ਆਰਮਸ ਐਕਟ ਦੇ ਵਿੱਚ। ਇਹ ਲੋਕਲ ਹੀ ਆ ਮੁੰਡਾ, ਪੁਰਹੀਰਾਂ ਅ, ਦੇ ਏਰੀਏ 'ਚ ਰਹਿੰਦਾ। ਇਸੇ ਤਰ੍ਹਾਂ ਇੱਕ ਇੱਕ ਦੋ ਸੌ ਛਿਆਨਵੇਂ ਨੰਬਰ ਐਫ ਆਈ ਆਰ ਦਰਜ ਕੀਤੀ ਹੈ, ਉਹਦੇ ਵਿੱਚ ਅ, ਸਾਨੂੰ ਕਾਫੀ ਵੱਡੀ ਕਮਰਸ਼ੀਅਲ ਕੁਆਂਟੀਟੀ ਦੇ ਵਿੱਚ ਸਫਲਤਾ ਮਿਲੀ ਹੈ। ਉਹਦੇ ਵਿੱਚ ਸਾਨੂੰ ਅਪਰੋਕਸੀਮੇਟਲੀ ਚੌਂਹਠ ਸੌ ਅੱਸੀ ਦੇ ਕਰੀਬ ਅ, ਕੈਪਸੂਲ ਜਿਹੜੇ ਕਿ ਐਨਡੀ ਦੀ ਮੱਦ ਚ ਆਉਂਦੇ ਆ, ਔਰ ਇਸੇ ਤਰ੍ਹਾਂ ਚੌਦਾਂ ਸੌ ਅ, ਬਾਰਾਂ ਸੌ ਅ, ਗੋਲੀਆਂ ਜਿਹੜੀਆਂ ਉਹ ਮਿਲੀਆਂ। ਅ, ਇਹਦੇ ਸੰਬੰਧ ਅਸੀਂ ਐਨਡੀ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਗਈ ਹੈ ਔਰ ਫਰਦਰ ਜਿਹੜੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਆ ਵੀ ਇਹ ਅ, ਪਿਸਟਲ ਕਿਸ ਤਰ੍ਹਾਂ ਪਹੁੰਚਿਆ ਇੱਥੇ ਸਾਡੇ ਕੋਲ, ਔਰ ਜਿਹੜਾ ਪਿਸਟਲ ਆ ਮੁੰਡਾ ਅਜੇ ਹੈਗਾ, ਔਰ ਜਿਹਦੇ ਕੋਲ ਅਸੀਂ ਟੈਬਲੇਟ ਤੇ ਗੋਲੀਆਂ ਫੜੀਆਂ ਉਹ ਪੰਕਜ ਨਾਂ ਦਾ ਲੜਕਾ ਹੈਗਾ, ਜਿਹੜੇ ਕਿ ਲੋਕਲ ਮਾਡਲ ਟਾਊਨ ਦੇ ਏਰੀਆ 'ਚ ਹੀ ਰਹਿੰਦੇ ਆ।
ਜੇ ਕੋਈ ਪਿਸਟਲ ਫੜਿਆ, ਮਤਲਬ ਕੋਈ ਬੈਕਗ੍ਰਾਉਂਡ?
ਪਹਿਲਾਂ ਵੀ ਕ੍ਰਿਮੀਨਲ ਕੇਸ ਕੋਈ ਇਹਨਾਂ ਦਾ?
ਆ ਨਹੀਂ, ਉਹਦੇ 'ਚ ਫਿਲਹਾਲ ਉਹ ਤਿਆਰੀ ਕਰ ਰਿਹਾ ਸੀਗਾ ਇੱਕ ਤਰ੍ਹਾਂ ਨਾਲ, ਨਵਾਂ ਹੀ ਆ ਹਾਲੇ, ਉਹਦੇ ਤੇ ਐਫ I R ਕੋਈ ਲੌਜ ਨਹੀਂ ਹੈਗੀ ਔਰ ਬਿਲਕੁਲ ਨਵੇਂ ਬੰਦੇ ਜਿੱਦਾਂ ਕਹਿ ਲਈਏ ਵੀ ਇਹ ਇੱਕ ਤਰ੍ਹਾਂ ਨਾਲ ਤਿਆਰ ਹੋਏ ਆ।
ਕੋਈ ਲੁੱਟ ਖੋਹ ਦੀ ਵਾਰਦਾਤ ਲਈ ਕੋਈ ਕਰ ਰਹੇ ਸੀ?
ਨਹੀਂ, ਹਾਲੇ ਲੇਟੈਸਟ ਹੀ ਇਹ ਹਾਂ ਲੈ ਕੇ ਆਇਆ ਹੀ ਆ ਹਾਲੇ। ਬੇਸਿਕਲੀ ਯੂਪੀ ਤੋਂ, ਜੋ ਹੁਣ ਤੱਕ ਦੀ ਇੰਟਰੋਗੇਸ਼ਨ ਆ ਵੀ ਯੂਪੀ ਤੋਂ ਲੈ ਕੇ ਆਇਆ ਇਹ। ਉਹਦੇ ਸੰਬੰਧੀ ਸਾਡੀਆਂ ਫਰਦਰ ਇਨਵੈਸਟੀਗੇਸ਼ਨ ਹਾਲੇ ਉਹਦੀ ਚੱਲ ਰਹੀ ਹੈਗੀ ਆ।
ਜਿਹੜੀਆਂ ਨਸ਼ੀਲੀਆਂ ਗੋਲੀਆਂ ਦੀ ਗੱਲ ਕਰ ਰਹੇ ਹਾਂ, ਕੀ ਮੈਡੀਕਲ ਸਟੋਰ ਚਲਾ ਰਿਹਾ ਸੀ ਕਿ ਕੀ ਆਪਣੇ ਘਰ 'ਚ ਕਿਸੇ ਨੇ ਕਿੱਥੋਂ ਲੈਂਦਾ ਜੀ?
ਨਹੀਂ, ਇਹਦੀ ਇਹਦੀ ਹੈਗੀ ਆ ਸਬਜ਼ੀ ਵਿਕਰੇਤਾ ਹੈਗਾ ਇਹ, ਸਬਜ਼ੀ ਅ, ਦੀ ਫੜੀ ਫੁੜੀ ਲਾਉਂਦੇ ਆ ਇਹ ਪੰਕਜ ਜਿਹੜਾ, ਔਰ ਤੁਰ ਫਿਰ ਕੇ ਉੱਥੇ ਲੇਬਰ ਵਾਲਿਆਂ ਨੂੰ ਹੋਰ ਅ, ਇਹ ਕੁਆਂਟਿਟੀ ਦੇ ਵਿੱਚ, ਕਿਉਂਕਿ ਕਮਰਸ਼ੀਅਲ ਕੁਆਂਟਿਟੀ 'ਚ ਇਹਦੇ ਕੋਲ ਸਮਾਨ ਫੜ ਹੋਇਆ ਔਰ ਕਿੱਥੋਂ ਲੈ ਕੇ ਆਇਆ, ਅੱਗੇ ਕਿੱਥੇ ਕਿੱਥੇ ਇਹ ਸਪਲਾਈ ਦਿੰਦਾ, ਉਹਦੇ 'ਤੇ ਸਾਡਾ ਵਰਕ ਚੱਲ ਰਿਹਾ ਹੈਗਾ।
ਪੰਕਜ। ਅੱਛਾ ਜੀ।
ਇੱਥੇ ਵੀ ਕੋਈ ਪਹਿਲਾਂ ਕੋਈ ਹੈਗਾ ਪਰਚਾ ਵਗੈਰਾ?
ਇਹਦੇ ਤੇ ਅ, ਪਹਿਲਾਂ ਇੱਕ ਐਫ I R ਦਰਜ ਹੋਈ ਸੀਗੀ, ਉਹਦੇ 'ਚ ਵੀ ਇਹ ਹਾਲੇ ਰਾਉਂਡ ਅਪ ਕਰਨਾ ਸੀਗਾ, ਉਹਦੇ 'ਚ ਨੋਮੀਨੇਟ ਹੈਗਾ ਇਹ। ਅ, ਇਹਨੂੰ ਸਾਡੇ ਕੋਲ ਐਟ ਲਾਰਜ ਸੀਗਾ ਇਹ ਹਾਲੇ, ਹੁਣ ਇਹਨੂੰ ਫੜਿਆ।
ਜਿਹੜਾ ਪੰਕਜ ਗੁਪਤਾ ਬੇਸਿਕਲੀ ਹੈ ਪੰਜਾਬ ਦੇ ਸਰ ਇਹ?
ਬੈਕਗ੍ਰਾਉਂਡ ਇਹਨਾਂ ਦੀ ਬਿਹਾਰ ਤੋਂ ਹੈ, ਪਰ ਜੰਮਿਆ ਪਲਿਆ ਇੱਥੋਂ ਹੀ ਹੈ, ਪ੍ਰੋਪਰ ਪੰਜਾਬੀ ਬੋਲਦੇ ਆ ਇਹ। ਦੋਨੋਂ ਜਣਾਂ ਦੀ ਬੈਕਗ੍ਰਾਉਂਡ ਬੈਕਗ੍ਰਾਉਂਡ ਉੱਥੋਂ ਦੀ ਆ, ਬਿਹਾਰ ਦੀ ਆ, ਪਰ ਇਹਨਾਂ ਦੇ ਫਾਦਰ ਬਹੁਤ ਟਾਈਮ ਪਹਿਲਾਂ ਇੱਥੇ ਅ, ਪੰਜਾਬ 'ਚ ਆ ਕੇ ਵੱਸ ਗਏ ਸੀ ਔਰ ਵੱਡੇ ਦੋਨੋਂ ਇੱਥੇ ਹੀ ਹੋਏ ਆ ਇਹ ਜੀ।
ਠੀਕ ਹੈ ਜੀ। ਇੱਕ ਸਰ ਇਹ ਕਹਿ ਰਹੇ ਸੀਗੇ।